ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire farm Shergarh ਤੋਂ। ਦੋਸਤੋ, ਇੱਕ ਵੀਰ ਨੇ ਸਾਨੂੰ ਕਮੈਂਟ ਕੀਤਾ ਕਿ ਤੁਸੀਂ ਆਪਣੇ ਪੁਰਾਣੇ ਫਾਰਮ ਦੀ ਇੱਕ ਵੀਡੀਓ ਬਣਾਓ ਤੇ ਉਹਦੇ 'ਚ ਕੀ ਕਮੀਆਂ ਰਹੀਆਂ, ਜਿਹੜਾ ਤੁਸੀਂ ਅੱਗੇ ਨਵਾਂ ਸ਼ੈੱਡ ਪਾ ਰਹੇ ਹੋ ਉਹਦੇ 'ਚ ਕੀ ਸੁਧਾਰੋਗੇ, ਉਹਦੇ ਤੇ ਦੱਸੋ। ਸੋ ਸਾਨੂੰ ਬਹੁਤ ਵਧੀਆ ਟੌਪਿਕ ਲੱਗਾ ਤੇ ਮੈਂ ਕਿਹਾ ਜੀ ਜ਼ਰੂਰ ਵੀਡੀਓ ਬਣਾਉਂਦੇ ਹਾਂ ਤੇ ਬਹੁਤ ਜਲਦ ਤੁਹਾਨੂੰ ਪੇਸ਼ ਕਰਾਂਗੇ। ਦੋਸਤੋ, ਨੰਬਰ 1 ਕੀ ਸਾਡਾ ਪਹਿਲਾ ਸ਼ੈੱਡ 40 ਬਾਈ 30 ਦਾ ਹੈ। ਉਦੋਂ ਸਭ ਤੋਂ ਪਹਿਲੀ ਗਲਤੀ ਇਹ ਰਹੀ ਕਿ ਇਹ ਸ਼ੈੱਡ ਜਿਹੜਾ ਕੰਧ ਨਾਲ ਲੱਗ ਗਿਆ, ਕਿਉਂਕਿ ਉਦੋਂ ਅਸੀਂ ਮੱਝਾਂ ਦਾ ਬਣਾਇਆ ਸੀ, ਗਾਵਾਂ ਅਸੀਂ ਬਾਅਦ 'ਚ ਰੱਖੀਆਂ ਨੇ। ਦੂਜੀ ਗਲਤੀ ਇਹ ਰਹੀ ਕਿ ਇਹਦੇ ਵਿੱਚ ਪੋਰਸ਼ਨ ਨਹੀਂ ਬਣਦੇ ਹੈਗੇ। ਇਹਦੇ ਕਿ ਸਾਡੇ ਕੋਲ ਦੋ ਹੀ ਪੋਰਸ਼ਨ ਨੇ ਬਸ, ਹਾਲਾਂਕਿ ਪੋਰਸ਼ਨ 5-6 ਹੋਣੇ ਚਾਹੀਦੇ ਨੇ। ਮਿਡ ਲੈਕਟੇਸ਼ਨ ਵਾਲੀਆਂ ਦਾ ਅੱਡ, ਫਰੈਸ਼ ਗਾਵਾਂ ਦਾ ਅੱਡ, ਹੀਫਰ ਦਾ ਅੱਡ, ਕਾਫਸ ਦਾ ਅੱਡ। ਅਸੀਂ ਆਪਦੇ ਤਰੀਕੇ ਨਾਲ 10 ਸਾਲ ਇੱਥੇ ਚਲਾਉਂਦੇ ਰਹੇ ਹਾਂ, ਬਹੁਤ ਸੋਹਣਾ ਚਲਾਇਆ। ਹੁਣ ਇਹ ਅੱਗੇ ਅੱਗੇ ਲੇਬਰ ਦੀ ਸਮੱਸਿਆ ਆ ਰਹੀ ਹੈ ਤੇ ਬਹੁਤ ਜਿਹੜੀ ਦਿੱਕਤ ਆ ਰਹੀਆਂ ਨੇ। ਤੀਜੀ ਸਭ ਤੋਂ ਵੱਡੀ ਤੇ ਮੁੱਖ ਗਲਤੀ ਇਹ ਆ ਕਿ ਜਿਹੜੀਆਂ ਗਾਵਾਂ ਨੇ ਉਹ ਸ਼ੈੱਡ ਦੇ ਰਾਈਟ ਸਾਈਡ ਹੋਣੀਆਂ ਚਾਹੀਦੀਆਂ ਨੇ। ਮਤਲਬ ਕਿ ਜਿਵੇਂ ਸਾਡੇ ਗਾਵਾਂ ਇੱਧਰਲੇ ਪਾਸੇ ਨੇ, ਗਾਵਾਂ ਪਰਲੇ ਪਾਸੇ ਹੋਣੀਆਂ ਚਾਹੀਦੀਆਂ ਨੇ। ਅਕਸਰ ਤੁਸੀਂ ਫਾਰਮ ਦੇਖੋ, ਸਭ ਦੇ ਗਾਵਾਂ ਜਿਹੜੀਆਂ ਨੇ ਉਹ ਰਾਈਟ ਸਾਈਡ ਹੀ ਹੁੰਦੀਆਂ ਨੇ, ਜੇ ਆਪਾਂ ਸਿੱਧੇ ਖੜੀਏ ਆਪਣਾ ਲਹਿੰਦੇ ਵੱਲ ਨੂੰ ਮੂੰਹ ਕਰਕੇ, ਤੇ ਸਾਡੇ ਗਾਵਾਂ ਲੈਫਟ ਸਾਈਡ ਸੀਗੀਆਂ। ਦੂਜਾ, ਸ਼ੈੱਡ ਦੀ ਚੌੜਾਈ ਘੱਟ ਸੀ ਤੇ ਡੰਗਰਾਂ ਨੂੰ ਛਾਂ ਘੱਟ ਮਿਲਦੀ ਸੀਗੀ। ਜਗ੍ਹਾ ਸਾਡੇ ਕੋਲ ਬਹੁਤ ਪਈ ਹੈ ਤੇ ਬੇਬਿਉਂਤ ਪਈ ਹੈ ਜੀ ਬਿਲਕੁਲ। ਆਹ ਦੇਖੋ, ਜਗ੍ਹਾ ਬਹੁਤ ਹੈ ਇੱਧਰ ਵੀ ਤੇ ਜਗ੍ਹਾ ਇੱਧਰ ਵੀ ਪੂਰੀ ਹੈ। ਸਾਡੇ ਕੋਲ ਇਹ 3 ਕਨਾਲ ਜਗ੍ਹਾ ਹੈ ਸਾਰੀ। ਹੁਣ ਉਸ ਤਰੀਕੇ ਨਾਲ ਸੈੱਟ ਕਰਨ ਲੱਗੇ ਆ ਜੀ। ਜਿਹੜਾ ਆਹ ਓਪਨ ਏਰੀਆ ਕੱਚਾ, ਇਹਦੇ ਵਿੱਚ 70 ਫੁੱਟ ਲੰਬਾ ਤੇ 50 ਫੁੱਟ ਚੌੜਾ ਸ਼ੈੱਡ ਪਊਗਾ। ਉਹ ਅਸੀਂ ਰੁੱਖ ਬਚਾਉਣ ਕਰਕੇ ਸਾਰੇ ਅਸੀਂ 10 ਫੁੱਟ ਸ਼ੈੱਡ ਘੱਟ ਕਰ ਲਿਆ ਸੀਗਾ ਵੀ ਰੁੱਖ ਨਹੀਂ ਕੱਟਣੇ। ਠੀਕ ਹੈ ਜੀ, ਸਾਡੀ ਪਜ਼ਲ ਸੀ, ਪਜ਼ਲ ਸਾਡੀ ਉਲਝੀ ਪਈ ਸੀ ਸਾਰੀ, ਹੁਣ ਅਸੀਂ ਸੋਲਵ ਕਰ ਦੇਣ ਲੱਗੇ ਹਾਂ। ਇੱਥੇ ਸਾਡਾ ਸ਼ੈੱਡ ਆ ਜਾਊਗਾ, ਆਹ ਸ਼ੈੱਡ ਤੂੜੀ ਵਾਲਾ ਬਣ ਜਾਊਗਾ। ਉਹ ਜਿੱਥੇ ਅਸੀਂ ਤੂੜੀ ਪਾਈ ਆ ਸਾਈਲੇਜ ਪਿੱਟ ਦੇ ਵਿੱਚ, ਉਹ ਸਾਈਲੇਜ ਪਿੱਟ ਹੈ, ਉੱਥੇ ਸਾਈਲੇਜ ਚਲਾ ਜਾਊਗਾ। ਪਜ਼ਲ ਸੋਲਵ ਹੋ ਗਈ। ਆਹ ਜਿੱਥੇ ਸਾਡੀ ਸਬਜ਼ੀ ਲੱਗੀ ਆ ਜੀ, ਇੱਥੇ ਸਾਰਾ ਓਪਨ ਏਰੀਆ ਕੱਚਾ ਆ ਜਾਊਗਾ ਹੀਫਰਾਂ ਵਾਲੇ ਪਾਸੇ। ਇੱਥੇ ਗਾਵਾਂ ਦਾ ਬੈੱਡ ਬਣ ਜਾਊਗਾ ਵਿੱਚ 15 ਫੁੱਟ ਦਾ, ਕਿਉਂਕਿ ਉਧਰ ਸਾਡਾ ਬੈੱਡ ਵੀ 6 ਫੁੱਟ ਦਾ, ਟਰੈਕਟਰ ਨਹੀਂ ਚੱਲਦਾ। ਮੇਨ ਸਮੱਸਿਆ ਇਹ ਸੀ, ਉਹ ਸਾਰਾ ਮੈਨੂਅਲ ਸੀ। ਤੇ ਇੱਧਰ ਫਰਸ਼ ਬਣ ਜਾਣਗੇ, ਸਕ੍ਰੈਪਰ ਵੀ ਲੱਗ ਸਕਦਾ, ਵੈਸੇ ਮੈਨੂਅਲ ਰੱਖਾਂਗੇ, ਸਕ੍ਰੈਪਰ ਹਜੇ ਲਾਣੇ ਨਹੀਂ ਹੈਗੇ, ਕਿਉਂਕਿ ਅਸੀਂ ਪਾਣੀ ਬਹੁਤ ਘੱਟ ਡੋਲ੍ਹਦੇ ਹਾਂ ਤੇ ਸਪ੍ਰਿੰਕਲਰ, ਫੋਗਰ ਵਗੈਰਾ ਲਾਉਂਦੇ ਨਹੀਂ ਹੈਗੇ ਤੇ ਸਾਡੇ ਪਸ਼ੂਆਂ ਥੱਲੇ ਚਿੱਕੜ ਨਹੀਂ ਹੁੰਦਾ, ਇਸ ਕਰਕੇ ਸਕ੍ਰੈਪਰ ਜਿਹੜਾ ਉਹ ਚਿੱਕੜ 'ਚ ਹੀ ਚੱਲਦਾ, ਦੂਜੀ ਤਰ੍ਹਾਂ ਚੱਲਦਾ ਨਹੀਂ।
ਤੇ ਉਸ ਤੋਂ ਬਾਅਦ ਪਾਣੀ ਵਾਲੀ ਸਾਡੇ ਕੋਲ ਇੱਕੋ ਹੀ ਸੀ ਤੇ ਪਾਣੀ ਵਾਲੇ ਪੋਰਸ਼ਨ ਵੱਧ ਤੋਂ ਵੱਧ ਕਰਾਂਗੇ। ਤੇ ਇਹ ਜਿਹੜੀ ਜਗ੍ਹਾ ਆਊਗੀ, ਜਿਹੜਾ ਇੱਥੋਂ ਤੱਕ ਸ਼ੈੱਡ ਆ ਜਾਊਗਾ ਜੀ, ਬਿਲਕੁਲ ਅੱਧ ਤੱਕ, ਉਹ ਜਿੱਥੇ ਤੱਕ ਜਰਸੀ ਖੜ੍ਹੀ ਹੈ। ਇੱਧਰ ਸਾਡਾ ਬੁੱਲਾਂ ਦੇ ਪੋਰਸ਼ਨ ਆ ਜਾਣਗੇ, ਦੋ ਬੁੱਲ ਹੋ ਜਾਣਗੇ। ਉੱਧਰੋਂ ਰਾਹ ਰਹਿ ਜਾਊਗਾ ਜਿੱਥੇ ਉਹ ਪਿੰਜਰਾ ਤੇ ਮਸ਼ੀਨਾਂ ਪਈਆਂ ਨੇ, ਉੱਧਰ ਦੀ ਤੂੜੀ ਉਹ ਸ਼ੈੱਡ 'ਚ ਆ ਜਾਊਗੀ। ਇਹ ਸਾਰੇ ਦੇ ਉੱਪਰੋਂ ਵੀ ਕਵਰ ਕਰਾ ਦਾਂਗੇ। ਅੰਦਰੋਂ ਨਿਕਲਦਿਆਂ ਸਾਰ ਚਾਹੇ ਮੀਂਹ ਆਵੇ ਚਾਹੇ ਨਾ ਆਵੇ, ਬੰਦਾ ਗਿੱਲਾ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਸੈਟਅਪ ਕਰਨ ਲੱਗੇ ਹਾਂ ਜੀ। ਤੇ ਇੱਧਰੋਂ ਪੂਲ ਦੇ ਵਿੱਚ ਜਾਣਗੀਆਂ ਗਾਵਾਂ। ਗਾਵਾਂ ਹੁਣ ਇਸ ਪਾਸੇ ਰਹਿਣਗੀਆਂ, ਹੀਫਰਾਂ ਸਾਡੀਆਂ ਨਿੰਮਾਂ ਤੋਂ ਪਰਲੇ ਪਾਸੇ ਰਹਿਣਗੀਆਂ। ਇਹ ਮੁੱਕਮ। ਤੇ ਆਹ ਜਿਹੜਾ ਪੱਕਾ ਪੋਰਸ਼ਨ ਹੈ ਜੀ, ਇਹ ਸਾਰਾ ਗਾਵਾਂ ਥੱਲੇ ਗੱਦਿਆਂ ਦਾ ਕੰਮ ਕਰੂਗਾ, ਇੱਦਾਂ ਦਾ ਇੱਦਾਂ ਹੀ। ਇਹਦੇ ਵਿੱਚ ਅਸੀਂ ਕਿਊਬੀਕਲ ਦੀ ਲਾਈਨ ਲਾਵਾਂਗੇ ਜੀ, ਡਬਲ ਕਿਊਬੀਕਲ ਦੀ ਲਾਈਨ ਲੱਗੂਗੀ ਰੇਤੇ ਵਾਲੇ, ਤਾਂ ਕਿ ਜੇ ਬਾਰਿਸ਼ ਵੀ ਆਉਂਦੀ ਹੈ ਗਰਮੀਆਂ ਦੇ ਵਿੱਚ ਤਾਂ ਜਿਹੜੇ ਡੰਗਰ ਨੇ ਕੰਫਰਟੇਬਲ ਬੈਠੇ ਰਹਿਣ। ਕਿਉਂਕਿ ਹੁਣ ਉਹ ਦੇਖੋ, ਫਰਸ਼ਾਂ ਤੇ ਬਹਿਣਾ, ਗੱਦਿਆਂ ਤੇ ਬਹਿਣਾ ਬਹੁਤ ਤਾਜ਼ੇ ਸੂਏ ਡੰਗਰ ਵਾਸਤੇ ਡਿਫੀਕਲਟ ਹੁੰਦਾ, ਦੁੱਧ ਬਹੁਤ ਵਗਦਾ ਜੇ ਇੱਕ ਦਿਨ ਵੀ ਐਵੇਂ ਬਹਿ ਜਾਣ। ਜੇ ਦੁੱਧ ਵਗਦਾ ਤਾਂ ਬਾਈ ਫਿਰ ਮਸਟਾਈਟਸ ਉੱਠ ਖੜ੍ਹਦੀ ਹੈ, ਤੁਹਾਨੂੰ ਪਤਾ ਹੀ ਹੈ। ਇਸੇ ਕਰਕੇ ਆਪਾਂ ਨੂੰ ਬਚਾਉਣਾ ਹੈ। ਹੁਣ ਜਿੱਦਾਂ ਝੜੀ ਲੱਗੀ ਹੋਈ ਹੈ, 2-3 ਦਿਨ ਅਸੀਂ ਬਿਲਕੁਲ ਸਪਰੇਅ ਕਰਾਂਗੇ। ਵੈਸੇ ਸਾਡੇ ਕੋਲ ਬਾਬਾ ਜੀ ਦੀ ਕਿਰਪਾ ਨਾਲ ਮਸਟਾਈਟਸ ਦਾ ਕੇਸ ਕੋਈ ਹੈ ਹੀ ਨਹੀਂ। ਇਹੋ ਜਿਹੀਆਂ ਗਾਵਾਂ ਵੀ ਸਾਡੇ ਕੋਲ ਖੜ੍ਹੀਆਂ ਨੇ ਫਾਰਮ ਦੇ ਵਿੱਚ, ਜਾਂ ਇਹੋ ਜਿਹੀ ਬਰੀਡ ਵੀ ਖੜ੍ਹੀ ਹੈ ਜਿਨ੍ਹਾਂ ਨੂੰ 6-6 ਸੂਏ ਹੋ ਗਏ ਸੂਈਆਂ ਨੂੰ, ਅੱਜ ਤੱਕ ਇੱਕ ਵਾਰੀ ਵੀ ਮਸਟਾਈਟਸ ਦਾ ਕੇਸ ਨਹੀਂ ਆਇਆ ਹੈਗਾ। ਸੋ ਇਹ ਗੱਲਾਂ ਮੱਦੇਨਜ਼ਰ ਰੱਖਦੇ ਹੋਏ ਇੱਕ ਸਾਡਾ ਰਾਹ ਚੌੜਾ ਘੱਟ ਸੀ ਅੱਗਾ, ਉਹ ਵੀ ਕਰ ਲਿਆ, ਕਿਉਂਕਿ ਫੀਡ ਵਾਲੀਆਂ ਵੱਡੀਆਂ ਗੱਡੀਆਂ ਫਿਰ ਮੁੜਦੀਆਂ ਨਹੀਂ ਸੀ ਹੁੰਦੀਆਂ। ਇੱਕ ਬਾਊਂਡਰੀਆਂ ਦੇ ਨਾਲ ਆਹ ਜਾਲੀ ਸੀ, ਇਹਦੀ ਕੋਈ ਸੇਫਟੀ ਨਹੀਂ ਜੀ। ਇਹਨੂੰ ਤਾਂ ਡੰਗਰ ਜੇ ਸਾਈਡ ਮਾਰਨ, ਸਾਡਾ ਸ਼ਹਿਰ ਨੇੜੇ ਆ, ਅਵਾਰਾ ਪਸ਼ੂ ਆ ਕੇ ਬਹੁਤ ਤੰਗ ਕਰਦੇ ਨੇ। ਸੋ ਇਸੇ ਕਰਕੇ ਅਸੀਂ ਕੰਧ ਕਰਵਾ ਰਹੇ ਹਾਂ ਜੀ ਪੂਰੀ ਫੁੱਲ 5 ਫੁੱਟ ਉੱਚੀ। ਤੇ ਰਾਤ ਨੂੰ ਐਂ ਆ ਜੀ, ਜੇ ਕੋਈ ਪਹਿਲੀ ਗੱਲ ਤਾਂ ਗੇੜਾ ਵੱਜਦਾ ਹੀ ਰਹਿੰਦਾ, ਜੇ ਕਿਸੇ ਵੇਲੇ ਨਾ ਵੀ ਵੱਜੇ ਗੇੜਾ ਤਾਂ ਬੰਦਾ ਕੈਮਰਿਆਂ 'ਚ ਦੇਖ ਲੇ। ਜੇ ਪਸ਼ੂ ਕੋਈ ਪੈਨ ਦੇ ਵਿੱਚੋਂ ਇੱਧਰ ਉੱਧਰ ਹੋ ਵੀ ਜਾਂਦਾ ਤਾਂ ਸਵੇਰੇ ਲੇਬਰ ਆ ਕੇ ਸਾਂਭ ਲੈਂਦੀ ਹੈ, ਰਾਤ ਨੂੰ ਬੰਦੇ ਨੂੰ ਉੱਠ ਕੇ ਪਰੇਸ਼ਾਨ ਨਾ ਹੋਣਾ ਪਵੇ। ਉਹ ਡਿਸਪਲੇ ਮੋਬਾਈਲ ਦੇ ਵਿੱਚ ਤੇ LCD ਦੇ ਵਿੱਚ ਅੰਦਰ ਚੱਲਦੀ ਰਹਿੰਦੀ ਹੈ। ਇਹ ਅਸੀਂ ਜਿਹੜੀਆਂ ਤਕਨੀਕਾਂ ਨੇ ਜੀ, ਸਭ ਤੋਂ ਵੱਡੀ ਸਮੱਸਿਆ ਜਿਹੜੀ ਮੇਨ ਸਾਨੂੰ ਆਈ ਹੈ ਕਿ ਇਹ ਸ਼ੈੱਡ ਦੀ ਜਿਹੜਾ ਵੇਖੋ ਡਿਜ਼ਾਈਨ ਹੈ, ਇਹ ਸਭ ਤੋਂ ਬੇਕਾਰ ਡਿਜ਼ਾਈਨ ਹੈ ਜਿਹੜਾ ਮਹਿਕਮੇ ਨੇ ਬਣਾ ਕੇ ਦਿੱਤਾ ਹੈ। ਇਹਦਾ ਕੋਈ ਫਾਇਦਾ ਨਹੀਂ, ਇਹਦੇ ਵਿੱਚ ਵਾਛੜ ਬੜੀ ਆਉਂਦੀ ਹੈ, ਫਾਂਡਾ ਬਹੁਤ ਆਉਂਦਾ ਹੈ, ਗਰਮੀ ਸਰਦੀ ਵਾਸਤੇ ਇਹ ਬੇਕਾਰ ਹੈ। ਅਸੀਂ ਸ਼ੈੱਡ ਪਾਵਾਂਗੇ ਜੀ ਉੱਪਰੋਂ ਬਿਲਕੁਲ ਵੀ ਸ਼ੇਪ ਦਾ, ਝੌਂਪੜੀ ਵਾਲਾ ਬੰਦ, ਨਾ ਮੱਖੀ ਅੰਦਰ ਵੜਨ ਦੇਣੀ, ਨਾ ਅਸੀਂ ਮੱਛਰ ਅੰਦਰ ਵੜਨ ਦੇਣਾ। ਇੱਧਰੋਂ ਪੱਕੀਆਂ ਕੰਧਾਂ ਨਿਕਲਣਗੀਆਂ, ਉੱਧਰੋਂ ਵੀ ਪੱਕੀਆਂ ਕੰਧਾਂ ਨਿਕਲਣਗੀਆਂ ਤੇ ਮੱਛਰਦਾਨੀ ਲੱਗਦੀ ਕਰਾਂਗੇ। ਜਿੰਨੀ ਆਪਾਂ 8 ਮਹੀਨੇ ਖੇਚਲ ਕਰਕੇ ਪਸ਼ੂ ਦਾ ਸਰੀਰ ਬਣਾਉਂਦੇ ਹਾਂ, ਅਗਰ ਰਾਤ ਨੂੰ ਗਾਵਾਂ ਰੈਸਟ ਨਹੀਂ ਕਰਦੀਆਂ ਤਾਂ 2 ਮਹੀਨਿਆਂ ਦੇ ਵਿੱਚ ਮੱਛਰ ਸਾਰਾ ਹੀ ਤੋੜ ਕੇ ਧਰ ਦਿੰਦਾ। ਤੇ ਬਹੁਤ ਫਿਰ ਡੰਗਰ ਭੱਜਦੇ ਨੇ, ਕਈ ਵਾਰੀ ਬੱਚਾ ਵੀ ਸੁੱਟ ਜਾਂਦੀਆਂ ਨੇ, ਆਪਸ ਦੇ ਵਿੱਚ ਦਗੜ ਦਗੜੀ ਹੁੰਦੀ ਰਹਿੰਦੀ ਹੈ, ਨਹੀਂ ਦੇਖੀਆਂ ਜਾਂਦੀਆਂ ਬਈ। ਇਸੇ ਕਰਕੇ ਸਰਦੀ ਦੇ ਵਿੱਚ ਦੁੱਧ ਦਾ ਰੇਟ ਘੱਟ ਜਾਂਦਾ, ਗਰਮੀ ਦੇ ਵਿੱਚ ਦੁੱਧ ਦਾ ਰੇਟ ਬਹੁਤ ਹੁੰਦਾ ਤੇ ਮੱਖੀ ਮੱਛਰ ਕੁਛ ਪੱਲੇ ਨਹੀਂ ਪੈਣ ਦਿੰਦਾ। ਇਸੇ ਕਰਕੇ ਅਸੀਂ ਜਿਹੜਾ ਮੱਖੀ ਮੱਛਰ ਤੋਂ ਰਹਿਤ ਸ਼ੈੱਡ ਬਣਾਵਾਂਗੇ। ਗਰਮੀ ਆਵੇ, ਸਰਦੀ ਆਵੇ, ਕੋਈ ਚੱਕਰ ਨਹੀਂ। ਜਿਹੜਾ ਬੰਦ ਆ ਉਹ ਸਰਦੀ ਤੋਂ ਵੀ ਬਚਾਉਂਦਾ। ਗਰਮੀ ਦਾ ਹੱਲ ਦੋਸਤੋ ਹੋ ਜਾਂਦਾ। ਗਰਮੀ ਦੇ ਵਿੱਚ ਤਾਂ ਪਸ਼ੂ ਨਹਾ ਲੈਂਦੇ ਨੇ ਤਲਾਅ ਦੇ ਵਿੱਚ ਤੇ ਪੱਖੇ ਲੱਗ ਜਾਂਦੇ ਨੇ ਵੱਡੇ, ਕੋਈ ਚੱਕਰ ਹੀ ਨਹੀਂ।
ਗਰਮੀ ਦਾ ਹੱਲ ਹੋ ਸਕਦਾ ਹੈ, ਸਰਦੀ ਦਾ ਵੀ ਹੱਲ ਹੋ ਜਾਇਆ ਕਰੂਗਾ ਸ਼ੈੱਡ ਦੇ ਵਿੱਚ। ਤੇ ਮੇਨ ਸਮੱਸਿਆ ਕੀ ਹੈ ਜੀ? ਮੱਖੀ ਮੱਛਰ। ਅਸੀਂ ਮੱਛਰਦਾਨੀ ਲੱਗਦੀ ਕਰਨੀ ਹੈ। ਪੋਲੀ ਹਾਊਸ ਦੀ ਜਾਲੀ ਸਾਡੇ ਕੋਲ ਪਈ ਹੈ ਸਾਰੀ, ਐਂ ਪੂਰਾ ਬੰਦ ਕਰਵਾ ਦਾਂਗੇ। ਜਿਹੜੀਆਂ ਜਿਹੜੀਆਂ ਸਾਨੂੰ ਕਮੀਆਂ 10 ਸਾਲਾਂ ਦੇ ਵਿੱਚ ਆਈਆਂ, ਅਸੀਂ ਉਹ ਕਮੀਆਂ ਕੱਢਣ ਲੱਗੇ ਹਾਂ ਜੀ। ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਨਾ ਕੋਈ ਕਮੀ ਆਉਣੀ ਹੈ ਤੇ ਨਾ ਫਿਰ ਅਸੀਂ ਅੱਗੇ ਮਿਸਤਰੀ ਕੋਈ ਲਾਣਾ ਹੈ। ਬਸ ਇਹ ਸਾਡੀ ਐਂਡ ਆਫ ਕਦਮ ਹੈ ਪੂਰਾ। ਅਸੀਂ ਹੁਣ ਉਸੇ ਤਰੀਕੇ ਨਾਲ ਹੀ ਸ਼ੈੱਡ ਪੂਰਾ ਨਕਸ਼ੇ 'ਚ ਪਾ ਰਹੇ ਹਾਂ ਕਿ ਵਾਰ-ਵਾਰ ਸਾਨੂੰ ਭੰਨ ਤੋੜ ਨਾ ਕਰਨੀ ਪਵੇ। ਇਸ ਸ਼ੈੱਡ ਦੇ ਵਿੱਚ ਸਾਨੂੰ ਚਾਰ ਵਾਰੀ ਭੰਨ ਤੋੜ ਕਰਨੀ ਪੈ ਗਈ। ਪਹਿਲਾਂ ਸਿੰਗਲ ਕੁਰਲੀ ਸੀ, ਫਿਰ ਪੂਛ ਤੋਂ ਪੂਛ ਜੁਆਇੰਟ ਕੀਤੀ, ਫਿਰ ਪੱਟ ਕੇ ਹੈੱਡ ਤੋਂ ਹੈੱਡ ਕੀਤੀ, ਹੁਣ ਪੱਟ ਕੇ ਤੂੜੀ ਵਾਲਾ ਬਣੂਗਾ। ਸੋ ਇਸੇ ਕਰਕੇ ਅਗਰ ਸਾਡੇ ਕੋਲ ਜਗ੍ਹਾ ਇਹ ਹੈ ਹੀ 70 ਫੁੱਟ ਹੈ, ਅਗਰ ਸਾਡੇ ਕੋਲ ਜਗ੍ਹਾ 100 ਫੁੱਟ ਹੁੰਦੀ, ਕਿਉਂਕਿ ਪਿੱਛੇ ਨੀਵਾਂ ਹੈ, ਤਾਂ ਨਹੀਂ ਤਾਂ ਅਸੀਂ ਸ਼ੈੱਡ ਹੁਣੇ 100 ਫੁੱਟ ਦਾ ਕਰ ਦੇਣਾ ਸੀ। ਪਰ ਅਸੀਂ ਇੰਨੇ ਕੁ ਪਸ਼ੂ ਰੱਖਣੇ ਨੇ ਜੀ, 25 ਤੋਂ 30 ਜਾਨਵਰ ਆਪਾਂ ਰੱਖਣੇ ਨੇ, ਤਾਂ ਕਿ ਲੇਬਰ ਨਾ ਆਵੇ ਤਾਂ ਆਪਾਂ ਆਪ ਬਾਹਰ ਜਾ ਕੇ ਵੀ ਆਪਾਂ ਕੰਮ ਕਰਦੇ ਹੀ ਹਾਂ, ਫੋਰਨ ਜਾ ਕੇ, ਤਾਂ ਆਪਾਂ ਆਪ ਲੰਗੋਟੇ ਕੱਸ ਕੇ ਜਿਹੜਾ ਹੈ ਕੰਮ ਕਰਨਾ ਪਵੇਗਾ। ਆਉਣ ਵਾਲੇ ਦਿਨ ਲੋਕੋ ਮੇਰੇ ਵੀਰੋ ਇੱਦਾਂ ਦੇ ਆ ਰਹੇ ਨੇ ਕਿ ਆਪਾਂ ਨੂੰ ਆਪ ਹੀ ਲੰਗੋਟੇ ਕੱਸ ਕੇ ਕੰਮ ਕਰਨਾ ਪਊਗਾ, ਲੇਬਰਾਂ ਤਾਂ ਹੁਣ ਗਈਆਂ। ਬਸ ਇਹ ਦਿੱਕਤਾਂ ਸੀ ਜੀ ਮੇਨ ਸਭ ਤੋਂ ਵੱਡੀਆਂ, ਉਹ ਅਸੀਂ ਇਹ ਸੋਲਵ ਕਰ ਦੇਣ ਲੱਗੇ ਹਾਂ। ਪਰਮਾਤਮਾ ਸੁੱਖ ਰੱਖੇ। ਤੇ ਮੇਰੇ ਕੋਲ ਬਹੁਤ ਲੋਕ ਵੇਖਣ ਆਉਂਦੇ ਨੇ ਆਇਰਸ਼ਾਇਰ ਬਰੀਡ ਦਾ ਫਾਰਮ, ਤੇ ਵਿਜ਼ਿਟਰ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਸਟੇਟਾਂ ਤੋਂ ਆਉਣ ਲੱਗ ਗਏ ਬੜੀ ਦੂਰੋਂ ਦੂਰੋਂ। ਸੋ ਇਸੇ ਕਰਕੇ ਫਿਰ ਮੈਨੂੰ ਵੀ ਫੀਲ ਹੋਇਆ, ਯਾਰ ਦੁਨੀਆ ਤਾਂ ਕਿੱਥੋਂ ਕਿੱਥੋਂ ਆਪਣਾ ਫਾਰਮ ਦੇਖਣ ਆਉਂਦੀ ਏ, ਜੇ ਆਪਣਾ ਫਾਰਮ ਹੀ ਆਪਾਂ ਚੰਗੇ ਤਰੀਕੇ ਨਾਲ ਬੈਲੈਂਸ ਨਹੀਂ ਕਰ ਸਕਦੇ ਤਾਂ ਫਿਰ ਉਹ ਇਸ ਬਰੀਡ ਦੀ ਬਦਨਾਮੀ ਜਿਹੀ ਵਾਲਾ ਕੰਮ ਹੁੰਦਾ। ਸੋ ਇਸੇ ਕਰਕੇ ਆਪਾਂ ਪੂਰਾ ਰੂਬਰੂ ਤੇ ਬਿਲਕੁਲ ਹਵੇਲੀ ਟਾਈਪ ਫਾਰਮ ਬਣੂਗਾ, ਤੁਸੀਂ ਦੇਖਦੇ ਰਹੋਗੇ ਕਿ ਵਾਕਈ ਕਿਸੇ ਬੰਦੇ ਨੇ ਕੋਈ ਚੀਜ਼ ਬਣਾਈ ਹੈ। Thank you ਜੀ। ਡੰਗਰ ਸਭ ਰੱਖ ਲੈਂਦੇ ਨੇ, ਦੁੱਧ ਸਭ ਵੇਚ ਲੈਂਦੇ ਨੇ, ਗੋਹਾ ਹਰ ਕੋਈ ਸੁੱਟ ਲੈਂਦਾ, ਪਰ ਤਰੀਕੇ ਨਾਲ ਕੰਮ ਕੋਈ ਕੋਈ ਕਰਦਾ। ਆਪਾਂ ਕੰਮ ਕਰਨਾ ਜੀ ਤਰੀਕੇ ਨਾਲ ਪੂਰੇ, ਆਪਾਂ ਵੀ ਸੁੱਖ ਦੇ ਨਾਲ ਰਹਿਣਾ ਤੇ ਪਸ਼ੂਆਂ ਨੇ ਵੀ ਸੁੱਖ ਸਹੂਲਤ 'ਚ ਰਹਿਣਾ। Thank you ਜੀ।